ਲੱਗਦਾ ਕਿ ਛੋਟੀ ਲੱਗਣ ਲੱਗ ਗਈ ਆ ਹੁਣ।
ਜਦੋਂ ਜਦੋਂ ਵੀ ਸਾਡੇ ਕਿਸੇ ਪੰਜਾਬ ਦੇ ਕਿਸੇ ਪੰਜਾਬੀ ਸਿੰਗਲ ਬੰਦੇ ਤੇ ਵੀ ਪ੍ਰੋਬਲਮ ਪਈ, ਜਿਵੇਂ ਮੇਰੇ ਤੇ ਪਈ ਸੀ, ਤੇ ਸਾਡੀ ਪੂਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਹੈ ਤੇ ਪ੍ਰੋਬਲਮ ਬਹੁਤ ਛੋਟੀ ਜਿਹੀ ਰਹਿ ਜਾਂਦੀ ਹੈ। ਜਦੋਂ ਮੇਰੀ ਇਕੱਲੇ ਦੀ ਸੀ, ਅੱਜ ਤਾਂ ਪੂਰੀ ਦੁਨੀਆ ਦੀ ਪ੍ਰੋਬਲਮ ਆ, ਸਾਡੇ ਜਿੰਨੇ ਪੰਜਾਬੀ ਭੈਣ ਭਰਾ ਫਸੇ ਹੋਏ ਨੇ। ਤੇ ਹੁਣ ਤਾਂ ਹੜ੍ਹ ਆਇਆ ਪਿਆ, ਸਾਡੇ NRI ਭੈਣਾਂ ਭਰਾਵਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਫੰਡਸ ਆ ਰਹੇ ਨੇ, ਸਮਾਨ ਆ ਰਿਹਾ, ਪਤਾ ਹੀ ਨਹੀਂ। ਰਾਤੀ ਮੀਕੇ ਹੋਣਾਂ ਨੇ ਅੱਧੀ ਰਾਤੀ ਮੈਨੂੰ ਫੋਨ ਕਰਕੇ ਕਿ ਮੈਂ ਤੇਰੀ ਵੀਡੀਓ ਦੇਖੀ ਸੀ, ਤੂੰ ਉੱਥੇ ਗਿਆ ਸੀਗਾ, ਹੁਣ ਕਿੱਥੇ ਜਾਣਾ? ਮੈਂ ਕਿਹਾ ਮੈਂ ਸਵੇਰੇ ਉੱਧਰ ਜਾਣਾ। ਮੈਂ ਬੰਦਾ ਭੇਜਣ ਲੱਗਿਆ ਸਵੇਰੇ ਰਾਸ਼ਨ, ਉਹ ਇੱਕ ਗੱਡੀ ਮੇਰੀ ਭਰ ਕੇ ਲੈ ਜਾ, ਟਰੱਕ ਜਿਹੜਾ ਭਰ ਕੇ ਲੈ ਕੇ ਜਾਣਾ।
ਮੀਕਾ ਸਿੰਘ ਜੀ?
ਮੀਕੇ ਨੇ।
ਅੱਛਾ ਜੀ।
ਉਹ ਤੋਂ ਬਾਅਦ ਚ ਪੂਨਮ ਸੂਦ ਦਾ ਚੰਡੀਗੜ੍ਹ ਤੋਂ ਫੋਨ ਆਇਆ, ਫਿਰ ਮੈਨੂੰ ਯੁੱਧੀ ਮਿਲ ਗਿਆ। ਯੁੱਧੀ ਨਾਲ ਗੱਲ ਹੋਣ ਤੋਂ ਬਾਅਦ ਫਿਰ ਭੈਣ ਨਾਲ ਗੱਲ ਹੋਈ। ਭੈਣ ਕਹਿੰਦੀ ਵੀ ਮਾਣਕ ਸਾਹਿਬ ਦੇ ਨਾਂ ਤੇ ਸਾਡੇ ਕੋਲੋਂ ਲੈ ਕੇ ਜਾਓ। ਫਿਰ ਕਰਨਾਟਕਾ ਤੋਂ ਇੱਕ ਕਪਲੇਸ਼ਾ ਸਾਡੀ ਭੈਣ ਆ ਕੋਈ, ਮੈਂ ਜਾਣਦਾ ਵੀ ਨਹੀਂ, ਉਹ ਗੋਬਿੰਦਗੜ੍ਹ ਉਹਨਾਂ ਦੇ ਪੇਕੇ ਨੇ। ਮੈਨੂੰ ਕਹਿੰਦੀ ਵੀਰੇ ਮੈਂ ਇਦਾਂ ਪੈਸੇ ਭੇਜਣੇ ਨੇ। ਮੈਂ ਕਿਹਾ ਭੈਣ ਮੇਰੇ ਕੋਲ ਨਾ ਕਰਿਓ ਇਹੋ ਜਿਹਾ ਕੁਛ, ਵੀ ਮੈਨੂੰ ਇਹ ਜ਼ਿੰਮੇਵਾਰੀ ਵੱਡੀ ਲੱਗਦੀ ਹੈ। ਕਹਿੰਦੀ ਵੀਰੇ ਮੈਨੂੰ ਪਤਾ ਤੁਸੀਂ ਜਿੰਨੀ ਇਮਾਨਦਾਰੀ ਨਾਲ ਲੱਗੇ ਹੋਏ ਹੋ, ਵੀ ਪਲੀਜ਼ ਮੈਨੂੰ ਹੋਰ ਰਸਤਾ ਮਿਲ ਨਹੀਂ ਰਿਹਾ ਕੋਈ। ਫਿਰ ਸਵੇਰੇ ਉਹਨਾਂ ਦਾ ਲੱਖ ਰੁਪਏ ਇੱਥੇ ਜਿਹੜਾ ਅੱਜ ਚਾਰਾ ਫੀਡ ਮੱਝਾਂ ਲਈ ਇੱਥੇ ਆਇਆ, ਉਹ 'ਚ ਪੈਸੇ ਉਹਨਾਂ ਦੇ ਪਾਏ ਨੇ, ਕੁਝ ਪੈਸੇ ਬਚੇ ਨੇ, ਉਹ ਸਵੇਰੇ ਅਸੀਂ ਜਿਹੜੇ ਬਾਕੀ ਜਗ੍ਹਾ ਤੇ ਪਾਉਣੇ ਨੇ। ਸੋ ਬੜੀ ਜਗ੍ਹਾ ਤੋਂ ਜਿਹੜੀ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਕਿਸੇ ਚੰਗੇ ਕੰਮ ਲਈ ਤੁਰਦੇ ਆ ਨਾ, ਜਿਵੇਂ ਸਾਨੂੰ ਕਈ ਵਾਰ ਮਨ 'ਚ ਹੁੰਦਾ ਕਿ ਯਾਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਚੰਗੇ ਕੰਮ ਲਈ ਤੁਰਨ ਲਈ ਤੁਹਾਨੂੰ ਪੈਸਾ ਨਹੀਂ ਚਾਹੀਦਾ, ਤੁਹਾਡੇ ਅੰਦਰ ਇਮਾਨਦਾਰੀ ਨਾਲ ਜਨੂਨ ਚਾਹੀਦਾ ਕੰਮ ਕਰਨ ਲਈ ਕਿ ਅਸੀਂ ਕਰਨਾ ਚਾਹੁੰਦੇ ਹਾਂ।
ਵੀਰੇ ਇੱਥੇ ਦੀ ਗੱਲ ਕਰਾਂ ਜੀ, ਕਿਸ ਤਰੀਕੇ ਦੀ ਸੇਵਾ ਤੁਸੀਂ ਲੈ ਕੇ ਪਹੁੰਚੇ ਹੋ, ਕਿਹੜਾ ਕਿਹੜਾ ਸਮਾਨ ਹੈ ਅੱਜ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਕਾਫੀ ਦਿਨਾਂ ਤੋਂ ਤੁਸੀਂ ਸੇਵਾ ਵੀ ਨਿਭਾ ਰਹੇ ਹੋ ਜੀ।
ਇੱਥੇ ਆ ਪੂਰੇ ਪਿੰਡ ਲਈ ਸਮਾਨ ਲਿਆਂਦਾ ਜੀ, ਜਿੰਨੇ ਇੱਥੇ 108 ਘਰ ਨੇ, 108 ਘਰਾਂ ਲਈ ਜੋ ਜੋ ਇਹਨਾਂ ਨੇ ਰਿਕੁਆਇਰਮੈਂਟਸ ਲਿਖਾਈਆਂ ਸੀਗੀਆਂ, ਜਿਹਦੇ ਵਿੱਚ ਮੱਛਰਦਾਨੀਆਂ ਨੇ, ਤਰਪਾਲਾਂ ਨੇ, ਸੈਨੀਟਰੀ ਪੈਡਸ ਨੇ ਜਿਹੜੇ ਸਾਡੀਆਂ ਭੈਣਾਂ ਲਈ, ਮੈਡੀਸਨ, ਆਟਾ, ਚਾਵਲ ਤੇ ਓਡੋਮੋਸ, ਮਾਚਿਸ, ਮੋਮਬੱਤੀਆਂ, ਟਾਰਚ, ਮੈਨੂੰ ਲੱਗਦਾ ਕੋਈ ਚੀਜ਼ ਹੋਣੀ ਨਹੀਂ, ਦਹੀਂ ਦੇ ਕੱਪ, ਜਿੰਨੀਆਂ ਚੀਜ਼ਾਂ ਸੀ ਸਾਨੂੰ ਲੱਗਿਆ ਰੂਟੀਨ 'ਚ, ਬਿਸਕਟਸ, ਨਮਕੀਨ, ਜਿੰਨੀਆਂ ਚੀਜ਼ਾਂ ਸਾਨੂੰ ਲੱਗਦਾ ਜ਼ਰੂਰਤ ਰੂਟੀਨ 'ਚ ਹੁੰਦੀ ਹੈ ਨਾ, ਵੀ ਜਿਹੜੀ ਜੇ ਕਿਤੇ ਪਾਣੀ ਵੀ ਜ਼ਿਆਦਾ ਹੋਵੇ ਉਹਦੇ ਬਾਵਜੂਦ ਵੀ ਇਹ ਚੱਕ ਕੇ ਖਾ ਸਕਣ, ਉਹ ਸਭ ਕੁਝ ਲਿਆਂਦਾ ਗਿਆ।
ਜੀ ਵੀਰੇ, ਜੇਕਰ ਪੂਰੇ ਪੰਜਾਬ ਦੀ ਗੱਲ ਕਰਾਂ, ਤੁਸੀਂ ਵੱਖੋ ਵੱਖ ਇਲਾਕਿਆਂ ਦੇ ਵਿੱਚ ਜਾ ਕੇ ਆਏ ਹੋ ਜੀ, ਜਿਸ ਤਰੀਕੇ ਜੀ।
ਆਹ ਦੇਖੋ, ਸਾਰੀ ਮੈਡੀਕਲ ਕਿਟਸ ਨੇ, ਇਹਦੇ ਵਿੱਚ ਕੋਈ ਚੀਜ਼ ਨਹੀਂ ਐਸੀ ਹੋਣੀ ਜਿਹੜੀ ਤੁਹਾਨੂੰ ਨਹੀਂ ਦਿਖੂਗੀ। ਇਦਾਂ ਦੀਆਂ ਕਿਟਸ ਬਣਾ ਕੇ ਲਿਆਂਦੀਆਂ ਨੇ ਤਾਂ ਕਿ ਆ ਡੋਲੋ ਡੋਲੋ ਸਭ ਕੁਝ ਪਿਆ ਜੋ ਰੂਟੀਨ 'ਚ ਕੋਈ ਇਨਫੈਕਸ਼ਨ ਹੈ, ਚੈਸਟ ਇਨਫੈਕਸ਼ਨ ਹੈ, ਗਲੇ ਦੀ ਕੋਈ ਇਨਫੈਕਸ਼ਨ ਹੈ, ਕੋਈ ਜ਼ੁਕਾਮ ਹੋ ਗਿਆ, ਖੰਘ ਹੋ ਗਈ, ਬੁਖਾਰ ਹੋ ਗਿਆ, ਸਿਰ ਦਰਦ ਹੋ ਗਿਆ, ਲੱਤਾਂ ਲਈ ਨੀਮ ਦਾ ਉਹ ਤੇਲ ਲਿਆਂਦਾ।
ਸ਼ੁਰੂਆਤੀ ਲੱਛਣਾਂ ਦੀ ਗੱਲ ਕਰ ਲਾਂ, ਜਿਸ ਤਰੀਕੇ ਦੀਆਂ ਹੁਣ ਦਿੱਕਤਾਂ ਆਉਣਗੀਆਂ, ਅੱਗੇ ਸ਼ੁਰੂਆਤ ਹੋਏਗੀ, ਕਿਉਂਕਿ ਇਹਨਾਂ ਚੀਜ਼ਾਂ ਤੋਂ ਹੋਣੀਆਂ ਨੇ ਮੇਨ ਚੀਜ਼ਾਂ।
ਦਿੱਕਤਾਂ ਲਈ ਸ਼ੁਰੂ ਹੋਣੀਆਂ ਜੀ। ਜਿਹੜੇ ਜਿਹੜੇ ਪਿੰਡਾਂ 'ਚ ਜ਼ਿਆਦਾ ਪਾਣੀ ਹੈ, ਜਿੱਥੇ ਚੌਲ ਖੜਾ ਖੜਾ ਚੌਲ ਸੜ ਸੜ ਰਹੇ ਨੇ, ਜਿਹੜੇ ਪਾਣੀ ਨਾਲ ਸੜ ਜਾਣੇ ਨੇ, ਜਦੋਂ ਇਹ ਪਾਣੀ ਥੱਲੇ ਜਾਣਾ, ਉਹ ਸਭ ਚੀਜ਼ਾਂ ਨੇ ਜਦੋਂ ਸੜਨਾ ਨਾ, ਉਹ ਤੋਂ ਬਾਅਦ 'ਚ ਪ੍ਰੋਬਲਮਾਂ ਸ਼ੁਰੂ ਹੋਣੀਆਂ ਨੇ।
ਬਿਲਕੁਲ ਜੀ ਜੀ।
ਫਿਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਬਿਮਾਰੀਆਂ ਅਸੀਂ ਕਦੇ ਸੁਣੀਆਂ ਨੇ ਕਿਤੇ ਵੀ ਇਦਾਂ ਦੀਆਂ, ਉਹ ਬਿਮਾਰੀਆਂ ਵੀ ਆ ਸਕਦੀਆਂ ਨੇ। ਸੋ ਉਦੋਂ ਫਿਰ ਚਾਹੀਦੀ ਹੈ ਸਾਡੇ ਡਾਕਟਰਾਂ ਦੀ ਟੀਮਾਂ।
ਜੀ।
ਸੋ ਬਹੁਤ ਸਾਰੇ ਡਾਕਟਰ ਨੇ ਮੇਰੇ, ਸੁਭਾਸ਼ ਗੋਇਲ ਜੀ ਬਹੁਤ ਅੱਛੇ ਡਾਕਟਰ ਨੇ, ਲੁਧਿਆਣੇ ਤੋਂ ਰਵੀ ਡਾਕਟਰ ਮੇਰੇ ਬਹੁਤ ਅੱਛੇ ਦੋਸਤ ਨੇ। ਉਹ ਸਾਰੇ ਕਹਿੰਦੇ ਨੇ ਕਿ ਸਾਨੂੰ ਤੁਸੀਂ ਦੱਸੀ ਚੱਲੋ ਕਿਹੜੀ ਜਗ੍ਹਾ, ਕਿਹੜੇ ਏਰੀਏ ਜਾਣਾ, ਆਪਾਂ ਤੁਹਾਡੇ ਨਾਲ ਉੱਥੇ ਉੱਥੇ ਨਾਲ ਜਾਈ ਜਾਵਾਂਗੇ।
ਜੀ। ਅੱਛਾ ਵੀਰੇ, ਜੇਕਰ ਕਲਾਕਾਰਾਂ ਦੀ ਗੱਲ ਕਰਾਂ, ਜਿਵੇਂ ਪਹਿਲਾਂ ਸ਼ੁਰੂਆਤ ਦੇ ਵਿੱਚ ਤੁਸੀਂ ਅੱਗੇ ਆਏ, ਜੱਸੀ ਬਾਈ ਅੱਗੇ ਆਏ, ਹਨਾ, ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਕਿ ਕਲਾਕਾਰ ਤਾਂ ਕੋਈ ਪਿੱਛੇ ਰਿਹਾ ਹੀ ਨਹੀਂ ਹੈ, ਸਾਰੇ ਆ ਗਏ ਨੇ, ਸਾਰਿਆਂ ਨੇ ਸਪੋਰਟ ਕਰ ਦਿੱਤੀ ਹੈ ਨਾ।
ਜੀ। ਸਾਰੇ ਆ ਗਏ, ਸਾਰੇ ਆ ਗਏ
ਜਿਸ ਤਰੀਕੇ ਦਾ ਸਹਿਯੋਗ ਮਿਲ ਰਿਹਾ, ਕਿਉਂਕਿ ਪਹਿਲਾਂ ਇੱਕ ਸਵਾਲ ਉੱਠ ਰਿਹਾ ਸੀ ਕਿ ਪੰਜਾਬ ਨੂੰ ਕਿ ਖੜ ਨਹੀਂ ਰਿਹਾ, ਮੈਨੂੰ ਲੱਗਦਾ ਕਿ ਹੁਣ ਖੁਦ ਅਸੀਂ ਕਹਿ ਰਹੇ ਹਾਂ ਕਿ ਹੁਣ ਸਾਨੂੰ ਲੋੜ ਹੀ ਨਹੀਂ ਹੈ।
ਜੀ। ਹਾਂ,
ਹੁਣ ਠੀਕ ਹੈ, ਚਲੋ ਇੱਕ ਵਿਪਤਾ ਪਈ ਆ, ਪਰ ਜਿਸ ਤਰੀਕੇ ਤੁਹਾਡੇ ਵਰਗੇ ਭਰਾਵਾਂ ਨੇ ਸਾਥ ਦਿੱਤਾ, ਕਲਾਕਾਰਾਂ ਨੇ ਜਾਂ ਹੋਰ ਜਿਹੜੇ ਭਰਾ ਬਿਜ਼ਨਸਮੈਨ ਨੇ ਉਹ ਸਾਥ ਦੇ ਰਹੇ, ਮੈਨੂੰ ਲੱਗਦਾ ਕਿ ਹੁਣ ਜਿਸ ਤਰੀਕੇ ਦੁੱਖ ਸੀ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈਗਾ।
ਬਿਲਕੁਲ ਜੀ, ਬਿਲਕੁਲ। ਪੰਜਾਬੀਆਂ ਦੀ ਤਾਂ ਖਾਸੀਅਤ ਹੈ, ਜਦੋਂ ਸਾਡੇ ਤੇ ਕੋਈ ਭੀੜ ਪੈਂਦੀ ਹੈ, ਅਸੀਂ ਤਾਂ ਦੂਜੀਆਂ ਸਿਟੀਆਂ, ਦੂਜੀਆਂ ਕੰਟਰੀਆਂ 'ਚ ਜਾ ਕੇ ਵੀ ਕੰਟਰੀਬਿਊਟ ਕਰਦੇ ਹਾਂ, ਉੱਥੇ ਜਾ ਕੇ ਵੀ ਸਪੋਰਟ ਕਰਦੇ ਹਾਂ, ਚਾਹੇ ਕਿਸੇ ਵੀ ਵਰਗ ਨੂੰ ਕੋਈ ਪ੍ਰੋਬਲਮ ਆਈ ਹੋਵੇ।
ਜੀ।
ਇਹ ਤਾਂ ਸਾਡੇ ਘਰ ਦੀ ਪ੍ਰੋਬਲਮ ਹੈ, ਇੱਥੇ ਤਾਂ ਸਾਡੇ ਪੰਜਾਬੀ ਭੈਣ ਭਰਾ ਵੈਸੇ ਨੇਰੀਆਂ ਲਿਆ ਦੇਣਗੇ।
ਬਿਲਕੁਲ।
ਸੋ ਮੈਨੂੰ ਲੱਗਦਾ ਕਿ ਪ੍ਰੋਬਲਮ ਬਹੁਤ ਵੱਡੀ ਹੈ, ਪਰ ਸਾਡੇ ਪੰਜਾਬੀਆਂ ਨੇ ਇਹਨੂੰ ਬਹੁਤ ਛੋਟੀ ਕਰਕੇ ਆਰਾਮ ਨਾਲ ਨਜਿੱਠ ਲੈਣਾ।
ਜੀ। ਇੱਕ ਤੁਸੀਂ ਟੀ-ਸ਼ਰਟ ਪਾਈ ਹੈ ਜੀ 2% ਵਾਲੀ, ਇਹਦਾ ਕੀ ਖਾਸ ਮਕਸਦ ਹੈ?
ਨਹੀਂ ਨਹੀਂ, ਸਾਡਾ ਪੰਜਾਬ ਅੱਜ ਭਾਜੀ ਆ।
ਹਾਂ, ਸਾਡਾ ਪੰਜਾਬ 2%। ਸਾਨੂੰ ਕਈ ਵਾਰ ਲੋਕ ਕਹਿੰਦੇ ਨੇ 2% ਵਾਲੇ ਨੇ।
ਹਾਂ।
ਸੋ ਇਹ ਉਹਦੇ ਲਈ ਅਸੀਂ ਬਣਾਈਆਂ ਕਿ ਅਸੀਂ 2% ਵਾਲੇ ਬੇਸ਼ੱਕ ਹਾਂ, ਲੇਕਿਨ ਜਦੋਂ ਅਸੀਂ ਖੜਦੇ ਹਾਂ ਫਿਰ ਪੂਰੀ ਦੁਨੀਆ ਨਾਲ ਖੜੀ ਹੋ ਜਾਂਦੀ ਹੈ।
ਹੂੰ ਹੂੰ ਫਿਰ 98% ਤੇ ਵੀ ਅਸੀਂ ਭਾਰੀ ਪੈ ਜਾਂਦੇ ਹਾਂ।
ਫਿਰ ਉੱਥੇ ਆ
98% ਤੇ ਭਾਰੀ ਪੈ ਜਾਂਦੇ ਹਾਂ।
ਅੱਛਾ ਵੀਰੇ, ਇੱਥੋਂ ਦੀ ਗੱਲ ਕਰਾਂ, ਜਿਸ ਤਰੀਕੇ ਹਾਲਾਤ ਤੁਸੀਂ ਦੇਖ ਰਹੇ ਹੋ ਨਾ, ਵੱਖੋ ਵੱਖ ਪਿੰਡਾਂ 'ਚ ਜਾ ਰਹੇ ਹੋ, ਘਰਾਂ 'ਚ ਜਾ ਰਹੇ ਹੋ, ਜਦੋਂ ਲੋਕਾਂ ਕੋਲ ਜਾਂਦੇ ਹੋ ਜਿਹੜੇ ਵਿਪਤਾ ਝੱਲ ਰਹੇ ਆ, ਦੁੱਖ ਝੱਲ ਰਹੇ ਆ, ਕੀ ਕੀ ਮੂਹਰਿਓਂ ਜਵਾਬ ਹੁੰਦਾ ਜਾਂ ਕਿਸ ਤਰੀਕੇ ਗੱਲਬਾਤ ਹੁੰਦੀ ਆ ਉੱਥੇ ਜਦੋਂ ਜਾਂਦੇ ਹੋ ਜੀ?
ਜੀ ਜੀ ਜੀ। ਉੱਥੇ ਗੱਲ ਤਾਂ ਕੁਝ ਨਹੀਂ ਹੁੰਦੀ ਜੀ, ਗੱਲ ਸਾਰੇ ਪਾਸੇ ਇਹੀ ਹੈ ਕਿ ਐਕਚੁਅਲੀ ਰਾਸ਼ਨ ਬਹੁਤ ਪਹੁੰਚ ਚੁੱਕਿਆ ਹਰ ਜਗ੍ਹਾ, ਰਾਸ਼ਨ ਸਹੀ ਜਗ੍ਹਾ ਤੇ ਪਹੁੰਚ ਨਹੀਂ ਰਿਹਾ।
ਹੂੰ
ਹੁਣ ਟਰਾਲੀਆਂ 'ਚ ਭਰ ਭਰ ਕੇ ਆਪਣੇ ਲੈ ਕੇ ਜ਼ਰੂਰ ਆ ਰਹੇ ਨੇ ਸਾਰੇ, ਲੇਕਿਨ ਬਹੁਤ ਜਗ੍ਹਾਵਾਂ ਐਸੀਆਂ ਨੇ ਜਿੱਥੇ ਪਾਣੀ ਹੈ ਜ਼ਿਆਦਾ, ਉੱਥੇ ਪਹੁੰਚਣ ਲਈ ਸਾਡੇ ਕੋਲੇ ਬੋਟਸ ਨਹੀਂ ਹੈਗੀਆਂ।
ਹੂੰ ਬਿਲਕੁਲ।
ਜੇ ਸਮਾਨ ਉੱਥੇ ਪਹੁੰਚੂ ਹੀ ਨਹੀਂ ਇੰਨਾ, ਜਿਵੇਂ ਧਾਨ ਆਪਾਂ ਕਹਿੰਦੇ ਹਾਂ ਕਿ ਹੁਣ ਸੜ ਜਾਣਾ ਪਾਣੀ ਤੋਂ ਬਾਅਦ 'ਚ, ਉਹ ਰਾਸ਼ਨ ਵੀ ਪਿਆ ਪਿਆ ਸੜ ਜੂਗਾ, ਉਹਦਾ ਫਾਇਦਾ ਕੋਈ ਨਹੀਂ।
ਜੀ ਜੀ। ਹਾਂ।
ਸੋ ਸਭ ਤੋਂ ਜ਼ਰੂਰੀ ਹੈ ਕਿ ਉਹ ਸਮਾਨ ਲੋਕਾਂ ਤੱਕ ਪਹੁੰਚਣਾ।
ਜੀ।
ਸਾਡਾ ਆਰਟਿਸਟਾਂ ਦਾ ਮਕਸਦ ਸਿਰਫ ਇੰਨਾ ਕਿ ਜਦੋਂ ਸਾਨੂੰ ਲੋਕ ਫੋਲੋ ਕਰਦੇ ਨੇ, ਸ਼ਾਇਦ ਦੇਖੋ ਦੇਖ ਸਾਡੇ ਪਿੱਛੇ ਹੋਰ ਵੀ ਚਾਰ ਬੰਦੇ ਆ ਜਾਣ, ਸਾਡੀ ਉਹ ਡਿਊਟੀ ਹੈ।
ਬਿਲਕੁਲ ਬਿਲਕੁਲ।
ਪਰ ਜੇ ਸਾਡੇ ਨਾਲ ਹੌਲੀ ਹੌਲੀ ਜਿਹੜੇ ਵੱਡੇ ਬਿਜ਼ਨਸਮੈਨ ਨੇ, ਪੋਲੀਟੀਕਲ ਲੋਕ ਨੇ, ਸ਼ਰਮੋ ਸ਼ਰਮੀ ਚਾਹੇ ਆ ਜਾਣ, ਜੇ ਇੱਕ ਵਾਰ ਆ ਜਾਣ ਤੇ ਬਹੁਤ ਛੇਤੀ ਨਜਿੱਠ ਲਾਂਗੇ ਅਸੀਂ।
ਜੀ। ਹੂੰ ਬਿਲਕੁਲ। ਅੱਛਾ ਵੀਰੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਾਫੀ ਸਮਾਨ ਅਜੇ ਪਹੁੰਚ ਨਹੀਂ ਰਿਹਾ ਜਾਂ ਖਰਾਬ ਹੋ ਰਿਹਾ ਨਾ, ਜਿਸ ਤਰੀਕੇ ਸਮਾਨ ਦੇ ਗੱਲ ਕਰ ਲਈਏ ਤਾਂ ਲੋਕ ਲਗਾਤਾਰ ਪੁੱਛ ਵੀ ਰਹੇ ਆ ਕਿ ਕਿਹੜੀਆਂ ਚੀਜ਼ਾਂ ਪਹੁੰਚਾਈਏ ਜਾਂ ਕਦੋਂ।
ਇੱਧਰ ਆਓ।
ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਜਦੋਂ ਪਾਣੀ ਘਟਣਾ ਨਾ, ਉਦੋਂ ਵੱਧ ਜ਼ਰੂਰਤ ਪੈਣੀ ਹੈ। ਮੇਰੇ ਹਿਸਾਬ ਨਾਲ ਕਿ ਸ਼ਾਇਦ ਆਪਾਂ ਨੂੰ ਥੋੜਾ ਜਿਹਾ ਹੁਣ ਉਸ ਚੀਜ਼ ਦੇ ਵੱਲ ਵੀ ਧਿਆਨ ਦੇਣਾ ਪੈਣਾ ਵਾ ਕਿ ਪਾਣੀ ਜਿਵੇਂ ਵੀ ਘਟੇ, ਉਸ ਤੋਂ ਬਾਅਦ ਅਗਲੀ ਜਿਹੜੀ ਸੇਵਾ ਉਹ ਜ਼ਿਆਦਾਤਰ ਵੱਡੇ ਪੱਧਰ ਤੇ ਸ਼ੁਰੂ ਕੀਤੀ ਜਾਵੇ।
ਜਿਹੜੀ ਅੱਜ ਦੀ ਪ੍ਰੋਬਲਮ ਆ, ਉਹ ਤਾਂ ਮੇਰੇ Instagram ਦੇ ਉੱਤੇ ਵੀ ਅਸੀਂ ਚੀਜ਼ਾਂ ਪਾਈਆਂ ਹੋਈਆਂ ਨੇ ਕਿ ਸਾਨੂੰ ਰੂਟੀਨ 'ਚ ਕਿਹੜੀਆਂ ਚੀਜ਼ਾਂ ਚਾਹੀਦੀਆਂ। ਮਾਚਿਸ ਚਾਹੀਦੀ ਆ, ਮੋਮਬੱਤੀਆਂ ਚਾਹੀਦੀਆਂ, ਟਾਰਚਾਂ ਚਾਹੀਦੀਆਂ, ਕਿਉਂਕਿ ਪਿੰਡਾਂ 'ਚ ਲਾਈਟ ਨਹੀਂ ਆ ਰਹੀ। ਮੱਛਰਾਂ ਲਈ ਮੱਛਰਦਾਨੀਆਂ ਚਾਹੀਦੀਆਂ ਨੇ, ਤਰਪਾਲਾਂ ਚਾਹੀਦੀਆਂ ਨੇ, ਓਡੋਮੋਸ ਚਾਹੀਦਾ। ਅੱਜ ਜਿਵੇਂ ਹੁਣ ਆਹ ਚੀਜ਼ਾਂ ਨੇ ਛੋਟੀ ਛੋਟੀਆਂ, ਡੈਟੋ ਸੈਨੀਟਾਈਜ਼ਰ ਹੈ, ਕਿਉਂਕਿ ਇਨਫੈਕਸ਼ਨ ਸਭ ਤੋਂ ਖਤਰਨਾਕ ਹੋਣੀ ਹੈ। ਇਨਫੈਕਸ਼ਨ ਤੋਂ ਆਪਾਂ ਕਿਵੇਂ ਬਚਣਾ, ਉਹਦੇ ਲਈ ਸਭ ਤੋਂ ਇਹਤਿਆਤ ਵਰਤਣੇ ਜ਼ਰੂਰੀ ਹੈ। ਲੇਕਿਨ ਜਿੱਦਣ ਇਹ ਸਾਰਾ ਕੁਝ ਠੀਕ ਹੋ ਗਿਆ, ਉਹ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਆਉਣੀਆਂ, ਉਹ ਤੋਂ ਬਾਅਦ ਫਿਰ ਡਾਕਟਰਾਂ ਦੀ ਵਾਰੀ ਹੈ, ਹਨਾ? ਅੱਜ ਸਾਡੀ ਡਿਊਟੀ, ਅਸੀਂ ਭੱਜੇ ਫਿਰਦੇ ਹਾਂ, ਉਹ ਤੋਂ ਬਾਅਦ ਡਾਕਟਰਾਂ ਦੀ ਡਿਊਟੀ ਲੱਗਣੀ ਆ। ਸੋ ਮੇਰੀ ਬੇਨਤੀ ਹੈ ਸਾਰੇ ਹਿੰਦੁਸਤਾਨ ਦੇ ਡਾਕਟਰਾਂ ਨੂੰ ਕਿ ਜਿੱਥੇ ਜਿੱਥੇ ਵੀ ਤੁਸੀਂ ਸੁਣਦੇ ਹੋ, ਜੇ ਤੁਸੀਂ ਡਾਕਟਰੀ ਇਸ ਮਕਸਦ ਨਾਲ ਸ਼ੁਰੂ ਕੀਤੀ ਹੈ ਕਿ ਅਸੀਂ ਲੋਕਾਂ ਦਾ ਭਲਾ ਕਰਨਾ, ਫਿਰ ਤੁਹਾਡਾ ਹੁਣ ਉਹ ਵਕਤ ਆ ਗਿਆ ਜਿੱਥੇ ਤੁਸੀਂ ਇਹ ਭਲਾ ਕਰਨਾ, ਜਿੱਥੇ ਤੁਸੀਂ ਪੈਸਾ ਛੱਡ ਕੇ, ਬਾਕੀ ਸਭ ਚੀਜ਼ਾਂ ਛੱਡ ਕੇ ਇਨਸਾਨੀਅਤ ਤੌਰ ਤੇ ਆ ਕੇ ਲੋਕਾਂ ਦੇ ਨਾਲ ਖੜਨਾ, ਸਾਡੇ ਪੰਜਾਬ ਦੇ ਨਾਲ ਖੜਨਾ। ਜੇ ਤੁਸੀਂ ਪੰਜਾਬ ਨਾਲ ਖੜ ਗਏ ਆ ਕੇ, ਫਿਰ ਤੁਸੀਂ ਕਦੇ ਕਿਸੇ ਵੀ ਕੋਨੇ 'ਚ ਬੈਠ ਕੇ ਪੰਜਾਬੀਆਂ ਨੂੰ ਆਵਾਜ਼ ਮਾਰੋਗੇ, ਤੁਹਾਨੂੰ ਕਦੇ ਪ੍ਰੋਬਲਮ ਪੈਣੀ ਨਹੀਂ।
ਜੀ।
ਜੇ ਤੁਹਾਨੂੰ ਕੋਈ ਪ੍ਰੋਬਲਮ ਪੈਂਦੀ ਹੈ ਵੀ, ਸਾਡੇ ਪੰਜਾਬੀ ਤੁਹਾਨੂੰ ਤੁਹਾਡੇ ਅੱਗੇ ਖੜੇ ਦੇਖਣਗੇ, ਜਿਵੇਂ ਮੇਰੇ ਨਾਲ ਖੜੇ ਦਿਖੇ ਸੀਗੇ। ਸੋ ਸਾਡਾ ਫਰਜ਼ ਬਣਦਾ ਪੰਜਾਬੀਆਂ ਨਾਲ ਹਮੇਸ਼ਾ ਤੁਸੀਂ ਖੜੋ, ਕਿਉਂਕਿ ਬਾਬੇ ਨਾਨਕ ਦੀ ਉਹ ਕੌਮ ਹੈ ਜਿਹੜੀ ਹਰ ਬੰਦੇ ਨਾਲ ਦੁੱਖ ਸੁੱਖ ਦੇ ਵਿੱਚ ਖੜਦੀ ਹੈ।
ਬਿਲਕੁਲ ਜੀ।
ਆ ਸਾਡੇ ਹੋਰ ਵੀ ਆਰਟਿਸਟ ਦੇਖੋ, ਆ ਇਨਫਲੂਐਂਸਰ ਜਿੰਨੇ ਸਾਡੇ ਚੰਡੀਗੜ੍ਹ ਤੋਂ ਮੁੰਡੇ ਕੁੜੀਆਂ ਨਵੇਂ ਬੱਚੇ ਨੇ, ਇਹ ਸਾਰੇ ਵੀ ਪਹੁੰਚੇ ਨੇ, ਯੁੱਧਵੀਰ ਪਹੁੰਚਿਆ।
ਜੀ।
ਸੋ ਖੁਸ਼ੀ ਹੁੰਦੀ ਹੈ ਕਿ ਸਾਰਿਆਂ ਨੂੰ ਲੱਗਦਾ ਕਿ ਹਾਂ, ਅਸੀਂ ਜਾ ਕੇ ਮਨੁੱਖਤਾ ਦੀ ਸੇਵਾ ਕਰਨੀ ਹੈ ਜੀ।
ਵੀਰੇ, ਕਲਾਕਾਰਾਂ ਦੀ ਗੱਲ ਕਰਾਂ ਜੀ, ਜਿੱਦਾਂ ਕਰਨ ਬਾਈ ਵੀ ਸਪੋਰਟ ਦੇ ਵਿੱਚ ਹੈ, ਤੁਸੀਂ ਇੱਕ ਬੋਟ ਉਹਨਾਂ ਵੱਲੋਂ ਦਿੱਤੀ ਗਈ ਸ਼ਾਇਦ, ਉਸ ਤੋਂ ਬਾਅਦ ਹੋਰ ਵੀ ਕਈ ਆਈਆਂ ਨੇ, ਉਹਦੇ ਰਾਹੀਂ ਤੁਸੀਂ ਵੀ ਲੋਕਾਂ ਤੱਕ ਸਮਾਨ ਪਹੁੰਚਾਇਆ।
ਜੀ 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 ਜੀ।
ਕਲਾਕਾਰ ਭਰਾ ਨੂੰ ਕਿਸੇ ਨੂੰ ਕੋਈ ਬੇਨਤੀ ਕਰਨਾ ਚਾਹੁੰਦੇ ਹੋ ਕੋਈ, ਜਿਵੇਂ ਬੋਟ ਦਾ ਤੁਸੀਂ ਜ਼ਿਕਰ ਕੀਤਾ, ਅਸੀਂ ਵੀ ਕਈ ਥਾਵਾਂ ਤੇ ਦੇਖਿਆ ਉਸ ਚੀਜ਼ ਦੀ ਜ਼ਰੂਰਤ ਬਿਲਕੁਲ ਹੈ ਬੋਟਸ ਨੂੰ ਲੈ ਕੇ।
ਮੈਨੂੰ ਇਹ ਲੱਗਦਾ ਕਿ ਆਪਾਂ ਕਲਾਕਾਰਾਂ ਨੂੰ, ਮੈਂ ਉਦੋਂ ਵੀ ਕਿਹਾ ਸੀਗਾ ਕਿ ਆਪਾਂ ਲੱਖ ਲੱਖ 2-2 ਲੱਖ ਪਾ ਕੇ, ਕਿਉਂਕਿ ਪੰਜਾਬ ਦੇ ਜਿੰਨੇ ਆਰਟਿਸਟ ਨੇ ਮੈਨੂੰ ਲੱਗਦਾ ਲੱਖ ਵੀ ਸ਼ਾਇਦ ਜ਼ਿਆਦਾ ਹੀ ਆ, 10-10 20-20 ਹਜ਼ਾਰ ਨਾਲ ਹੀ ਪਤਾ ਨਹੀਂ ਕਿੰਨੀਆਂ ਵੋਟਾਂ ਆ ਜਾਣੀਆਂ ਨੇ ਜੇ ਅਸੀਂ ਸਾਰੇ ਕੋਸ਼ਿਸ਼ ਕਰੀਏ।
ਹਾਂ,
ਪੈਸਾ ਤਾਂ ਬਹੁਤ ਛੋਟੀ ਚੀਜ਼ ਰਹਿ ਜਾਂਦੀ ਹੈ ਜਦੋਂ ਸਾਰੇ ਇਕੱਠੇ ਹੋ ਜਾਂਦੇ ਹਾਂ ਅਸੀਂ।
ਬਿਲਕੁਲ।
ਜੇ ਆਪਾਂ ਜਿਵੇਂ ਗੱਲ ਕਰਦੇ ਹਾਂ ਕਿ ਸਾਡੀ ਕਿੰਨੀ ਆਬਾਦੀ ਆ, ਰੁਪਈਆ ਰੁਪਈਆ ਪਾਈਏ ਤਾਂ ਕਰੋੜਾਂ ਨਹੀਂ ਅਰਬਾਂ ਇਕੱਠਾ ਹੋ ਜਾਣਾ, ਹਨਾ?
ਬਿਲਕੁਲ ਬਿਲਕੁਲ।
ਇਹ ਤਾਂ ਮੈਂ ਫਿਰ ਕਹਿੰਦਾ ਕਿ ਇਕੱਲੇ ਕਲਾਕਾਰ ਇਹਨਾਂ ਨੇ ਪਾਲਣ। ਸੋ ਜ਼ਰੂਰੀ ਇਸ ਵੇਲੇ ਇਹ ਆ ਕਿ ਜੇ ਪੈਸੇ ਵੀ ਇਕੱਠੇ ਹੋ ਜਾਂਦੇ ਨੇ ਉਸ ਚੀਜ਼ ਲਈ, ਉਹ ਤੋਂ ਬਾਅਦ ਬੋਟਸ ਪਹੁੰਚਣੀਆਂ ਕਿੰਨੀ ਜਲਦੀ ਨੇ, ਜ਼ਰੂਰਤ ਅੱਜ ਆ ਬੋਟਸ ਦੀ।
ਬਿਲਕੁਲ।
ਇਹ ਨਾ ਹੋਵੇ ਬੋਟਸ ਪਹੁੰਚਦੇ ਪਹੁੰਚਦੇ ਸਾਨੂੰ ਹਫਤਾ 10 ਦਿਨ ਲੱਗ ਜਾਣ, ਫਿਰ ਬਾਅਦ 'ਚ ਫਾਇਦਾ ਕੋਈ ਨਹੀਂ।
ਜੀ, ਮੈਨੂੰ ਲੱਗਦਾ ਕਿ ਜੇਕਰ ਕੋਈ ਕੰਪਨੀ ਵਾਲਾ ਸੁਣ ਰਿਹਾ ਹੋਵੇ ਜਾਂ ਕੋਈ ਬੰਦਾ ਉਹਨਾਂ ਦਾ ਜਾਣਕਾਰ ਹੋਵੇ ਤਾਂ ਜ਼ਰੂਰ ਇਹ ਵੀਡੀਓ ਕਲਿੱਪ ਉਹਨਾਂ ਤੱਕ ਪਹੁੰਚਾਈ ਜਾਣੀ ਚਾਹੀਦੀ ਆ।
ਜੀ। ਜਿਵੇਂ ਅਸੀਂ ਉਹਨਾਂ ਤੱਕ ਪਹੁੰਚ ਕਰ ਰਹੇ ਹਾਂ, ਉਹ ਸਾਡੇ ਤੱਕ ਪਹੁੰਚ ਕਰਨ ਕਿ ਸਾਡੇ ਕੋਲੇ ਹੈਗੀਆਂ, ਤੁਸੀਂ ਦੱਸੋ ਕੀ ਕਰਨਾ।
ਜੀ, ਬਿਲਕੁਲ।
ਅਸੀਂ ਪੈਸੇ ਦੇਣ ਲਈ ਰੈਡੀ ਹਾਂ, ਤੁਸੀਂ ਜਿੰਨੇ ਤੁਹਾਡੇ ਪੈਸੇ ਬਣਦੇ ਨੇ, ਪੰਜਾਬੀ ਖੁੱਲੇ ਦਿਲ ਦਰਿਆ ਨਾਲ ਤੁਹਾਨੂੰ ਤੁਹਾਡੇ ਜ਼ਿਆਦਾ ਹੀ ਦੇਣਗੇ, ਲੇਕਿਨ ਸਾਨੂੰ ਇਸ ਸਮੇਂ ਬੋਟਸ ਦੇ ਦਿਓ ਤਾਂ ਕਿ ਅਸੀਂ ਲੋਕਾਂ ਤੱਕ ਜਿਹੜਾ ਇਹ ਸਮਾਨ ਪਹੁੰਚਾ ਸਕੀਏ।
ਜੀ ਬਿਲਕੁਲ ਵੀਰੇ, ਚਲੋ ਤੁਸੀਂ ਸਮਾਨ ਵੀ ਵੰਡਣਾ ਬਾਕੀ ਮੈਂ ਲਾਸਟ ਸਵਾਲ
ਵੰਡ ਲੈਣਾ, ਅਸੀਂ ਅਗਲੇ ਘਰ ਚੱਲੇ ਹਾਂ ਹੁਣ।
ਜੀ ਜੀ ਜੀ, ਅਪੀਲ ਅੱਛਾ ਜੀ, ਇਹ ਤਾਂ ਮਤਲਬ ਫਾਈਨਲ ਕਰ ਦਿੱਤਾ ਤੁਸੀਂ।
ਇਹ ਸਰਪੰਚ ਸਾਹਿਬ ਦੀ ਡਿਊਟੀ ਲਾਤੀ ਕਿਉਂਕਿ ਅਸੀਂ ਉਹ ਕੰਮ ਨਹੀਂ ਕਰਨਾ ਵੀ ਇੱਥੇ ਰਾਸ਼ਨ ਵੰਡਦਿਆਂ ਦੀਆਂ ਫੋਟੋਆਂ ਕਰ ਕਰਕੇ ਅਸੀਂ ਫੋਟੋਆਂ ਪਾਉਣਾ।
ਹਾਂ ਹਾਂ
ਅਸੀਂ ਤਾਂ ਸਿਰਫ ਇੱਥੇ ਪਹੁੰਚਾਉਣ ਆਏ ਹਾਂ, ਇਹ ਸਹੀ ਲੋਕਾਂ ਤੱਕ ਪਹੁੰਚ ਜਾਵੇ।
ਜੀ
ਸਰਪੰਚ ਸਾਹਿਬ ਦੀ ਡਿਊਟੀ ਲਾਤੀ, ਜਿੰਨਾ ਇੱਥੇ ਮੀਡੀਆ ਉਹਨਾਂ ਦੀ ਡਿਊਟੀ ਲਾਤੀ, ਉਹਨਾਂ ਸਾਰਿਆਂ ਨੇ ਆਪੇ ਕਰ ਲੈਣਾ।
ਜੀ ਜੀ। ਅੱਛਾ ਵੀਰੇ, ਲਾਸਟ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਜਾਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਜਾਂ ਜਿਹੜੇ ਵੀਰ ਸੇਵਾ ਕਰ ਰਹੇ ਆ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹੁੰਦਾ, ਸਾਡੇ ਸਾਰੇ ਜਿਹੜੇ ਆਰਟਿਸਟ ਭਰਾ ਨੇ, ਸਭ ਤੋਂ ਪਹਿਲਾਂ ਪੋਲੀਟੀਕਲ ਲੋਕ ਨੇ, ਜਿਹੜੇ ਬਿਲਡਰਸ ਨੇ, ਵੱਡੇ ਵੱਡੇ ਲੋਕ ਨੇ, ਜਿਨ੍ਹਾਂ ਕੋਲੇ ਪੈਸੇ ਦਾ ਪਤਾ ਨਹੀਂ ਕਿੱਥੇ ਕਿੱਥੇ ਪੈਸਾ ਪਿਆ, ਕਿ ਜੇ ਸਾਡੀਆਂ ਆਹ ਭੈਣਾਂ ਦੇਖੋ ਇੱਧਰ ਸਾਰੇ ਪਾਸੇ, ਇਹ ਭੈਣਾਂ, ਉਹ ਖੜਾ ਸਾਡਾ ਦਵਿੰਦਰ ਭਰਾ, ਇਹ ਸਾਰੇ ਜੇ ਇਹ ਭਰਾ ਜਿਹੜੇ ਹਲੇ ਛੋਟੇ ਛੋਟੇ ਕੰਮ ਕਰਦੇ ਨੇ, ਉਹ ਆ ਕੇ ਇੱਥੇ ਸੇਵਾ ਕਰ ਰਹੇ ਨੇ, ਉਹ ਇੰਨਾ ਇੰਨਾ ਰਾਸ਼ਨ ਲੈ ਕੇ ਆ ਰਹੇ ਨੇ, ਉਹ 2-2 4-4 ਲੱਖ ਰੁਪਇਆ ਖਰਚਣ ਦੀ ਸਮਰੱਥਾ ਰੱਖਦੇ ਨੇ।
ਹਾਂ ਜੀ, ਹੂੰ ਜੀ,
ਤੁਸੀਂ ਤਾਂ ਬਹੁਤ ਖਰਚ ਸਕਦੇ ਹੋ ਯਾਰ, ਸਾਡਾ ਪੰਜਾਬ ਬਹੁਤ ਛੇਤੀ ਖੜਾ ਹੋ ਜੂ।
ਹੂੰ।
ਤੁਸੀਂ ਸਾਰੇ ਆ ਜਾਓ, ਅਸੀਂ ਛੋਟੇ ਛੋਟੇ ਸਾਰੇ ਬੰਦੇ ਲੱਗੇ ਹੋਏ ਆ, ਤੁਸੀਂ ਵੱਡੇ ਵੱਡੇ ਆਓਗੇ, ਸਾਡਾ ਕੰਮ ਵੀ ਸੌਖਾ ਹੋ ਜਾਊਗਾ, ਸਾਡੀ ਡਿਊਟੀ ਘੱਟ ਜਾਊਗੀ।
ਤੁਹਾਡੇ ਨਾਲ ਇੱਕ ਜਵਾਬ 'ਚ ਮੈਂ ਸਵਾਲ ਹੋਰ ਕਰਨਾ ਚਾਹੂੰਗਾ।
ਜੀ
ਬਾਲੀਵੁੱਡ ਦਾ ਵੀ ਜ਼ਿਕਰ ਹੋ ਰਿਹਾ ਸੀ, ਕਹਿੰਦੇ ਬਾਲੀਵੁੱਡ ਵਾਲੇ ਕਲਾਕਾਰ ਪੰਜਾਬ 'ਚ ਕਾਫੀ ਆਉਂਦੇ ਆ, ਕਾਫੀਆਂ ਦਾ ਚਲੋ ਜ਼ਿਕਰ ਵੀ ਹੋ ਰਿਹਾ ਵਾ ਨਾ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ,
ਕਿਉਂਕਿ ਲੋਕ ਨਾ ਸਵਾਲ ਹੁਣ ਬੜੇ ਚੁੱਕ ਰਹੇ ਵੀਰੇ। ਪੰਜਾਬੀ ਇੰਡਸਟਰੀ ਦਾ ਜ਼ਿਕਰ ਸੀ ਕਿ ਪੰਜਾਬੀ ਇੰਡਸਟਰੀ ਹਿੱਕ ਠੋਕ ਕੇ ਨਾਲ ਖੜ ਗਈ ਆ, ਪਰ ਬਾਲੀਵੁੱਡ ਤੇ ਬੜੇ ਸਵਾਲ ਆ ਗਏ।
ਮੈਨੂੰ ਇਹ ਲੱਗਦਾ ਜਦੋਂ ਬਾਲੀਵੁੱਡ ਨੂੰ ਜਾਂ ਸਾਡੀਆਂ ਫਿਲਮਾਂ ਵਾਲੇ ਲੋਕਾਂ ਨੂੰ ਪੰਜਾਬ ਦਾ ਕਲਚਰ ਦਿਖਾਉਣਾ ਨਾ, ਉਹ ਫਿਰ ਉਹ ਸਭ ਤੋਂ ਇਹ ਦੇਖਦੇ ਨੇ, ਸਭ ਤੋਂ ਕੱਚੇ ਘਰ ਹਨਾ, ਪਛੜਾ ਇਲਾਕਾ ਕਿਹੜਾ ਸੀ ਉਹ ਜਾ ਕੇ ਦਿਖਾਈਏ, ਜਿਹੜਾ ਕਈ ਜਗ੍ਹਾ ਹੈ ਨਹੀਂ, ਕਈ ਜਗ੍ਹਾ ਬਣਾਉਂਦੇ ਨੇ ਜਾ ਕੇ ਪੁਰਾਣੇ ਉਹ ਖੂਹ ਬਣਾਉਂਦੇ ਨੇ, ਆਹ ਬਣਾਉਂਦੇ ਨੇ, ਉਹ ਇਦਾਂ ਦੇ ਘਰਾਂ ਜਾ ਕੇ ਸ਼ੂਟਿੰਗ ਕਰਦੇ ਨੇ।
ਹੂੰ ਹਾਂ, ਜਿਹੜਾ ਸ਼ਾਇਦ ਅੱਜ ਹੈ ਵੀ ਨਹੀਂ ਕਈ ਥਾਵਾਂ ਤੇ। ਹੂੰ ਹਾਂ ਹਾਂ ਬਿਲਕੁਲ। ਹੂੰ
ਲੇਕਿਨ ਜਦੋਂ ਇਹਨਾਂ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ, ਉਹ ਤੋਂ ਬਾਅਦ ਚੋਂ ਕਿਤੇ ਨਹੀਂ ਦਿਖਦੇ।
ਹੂੰ
ਤੁਹਾਨੂੰ ਸਾਰਿਆਂ ਨੂੰ ਸੱਚੀ ਬੇਨਤੀ ਹੈ, ਇਸ ਟਾਈਮ ਸਾਰੀਆਂ ਚੀਜ਼ਾਂ ਛੱਡ ਕੇ ਇਹ ਪਿੰਡਾਂ 'ਚ ਪਹੁੰਚੋ। ਜੇ ਪਿੰਡਾਂ 'ਚ ਆਪ ਨਹੀਂ ਪਹੁੰਚਣਾ, ਪਿੰਡਾਂ 'ਚ ਆਪਣੇ ਨੁਮਾਇੰਦੇ ਭੇਜੋ, ਆਪਣੇ ਲੋਕ ਭੇਜੋ, ਟੀਮਾਂ ਭੇਜੋ, ਤਾਂ ਕਿ ਸਾਡੇ ਪਿੰਡਾਂ ਵਾਲੇ ਲੋਕ ਸੁੱਖ ਦਾ ਸਾਹ ਲੈ ਸਕਣ।
ਜੀ ਬਿਲਕੁਲ ਵੀਰੇ, ਤਾਂ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ। ਤਾਂ ਇਹ ਬੜੀ ਵੱਡੀ ਸੇਵਾ ਜਿਹੜੀ ਵੀਰ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ, ਹੋਰ ਟੀਮ ਆ ਜਿਹੜੀ ਨਾਲ। ਤਾਂ ਇਹ ਸਮਾਨ ਦੇਖ ਸਕਦੇ ਹੋ, ਇੱਕ ਵਾਰ ਤਸਵੀਰ ਜ਼ਰੂਰ ਦਿਖਾਵਾਂਗੇ ਬਾਈ ਹੁਣੀ, ਕਿਉਂਕਿ ਕਈ ਵਾਰ ਹੁੰਦਾ ਕਈ ਲੱਗਦਾ ਕਿ ਸ਼ਾਇਦ ਥੋੜਾ ਸਮਾਨ ਹੋਵੇ। ਪਿੱਛੇ ਇੱਕ ਵਾਰ ਵੀਰੇ ਆਪਾਂ ਤਸਵੀਰ ਜ਼ਰੂਰ ਦਿਖਾਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੇਖੋ ਪਸ਼ੂਆਂ ਦੇ ਲਈ ਚਾਰਾ, ਫੀਡ ਵਗੈਰਾ ਕਾਫੀ ਸਮਾਨ ਜਿਹੜਾ, ਜਿਵੇਂ ਵੀਰ ਨੇ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਨੇ 1 ਲੱਖ ਰੁਪਈਆ ਭੇਜਿਆ, ਤਾਂ ਇਹ ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਸਮਾਨ ਕਿੰਨਾ, ਕਿਉਂਕਿ ਫੀਡ ਦੀ ਬੋਰੀ ਦੀ ਮੈਂ ਗੱਲ ਕਰਾਂ ਅੱਜ ਦੇ ਟਾਈਮ ਦੇ ਵਿੱਚ ਤਕਰੀਬਨ 1500 2000 ਰੁਪਏ ਦੀਆਂ ਜਿਹੜੀਆਂ ਫੀਡਸ ਆਉਂਦੀਆਂ ਨੇ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਸਮਾਨ ਜਿਹੜਾ ਵੀਰ ਹੁਣੀ ਲੈ ਕੇ ਪਹੁੰਚਿਆ। ਤਾਂ ਫਿਰੋਜ਼ਪੁਰ ਦਾ ਏਰੀਆ ਪਿੱਛੇ ਦੇਖ ਸਕਦੇ ਹੋ, ਗੱਡੀ ਇੱਕ ਪੂਰੀ ਭਰੀ ਹੋਈ ਆ ਜਿਸ ਦੇ ਵਿੱਚ ਇਹ ਸਮਾਨ ਜਿਹੜਾ ਲਿਆਂਦਾ ਗਿਆ ਵਾ। ਤਾਂ ਇਹ ਤਸਵੀਰਾਂ ਇਸ ਮੌਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਤਾਂ ਜਿੱਥੇ ਖਾਣ ਪੀਣ ਦਾ ਸਮਾਨ ਲਿਆਂਦਾ ਗਿਆ, ਦਵਾਈਆਂ ਲਿਆਂਦੀਆਂ ਗਈਆਂ, ਉੱਥੇ ਪਸ਼ੂਆਂ ਦੇ ਲਈ ਰਾਸ਼ਨ ਜੋ ਸਮਾਨ ਹੈ ਜਾਂ ਫੀਡ ਵਗੈਰਾ ਦਾ ਪ੍ਰਬੰਧ ਜਿਹੜਾ ਉਹ ਵੀ ਕੀਤਾ ਜਾ ਰਿਹਾ।
ਵੀਰੇ, ਤੁਸੀਂ ਵੀ ਆਓ।
ਤਾਂ ਬਾਈ Inderjit Nikku ਪਹੁੰਚੇ ਹੋਏ ਨੇ, ਉਹਨਾਂ ਨਾਲ ਜੋ ਟੀਮ ਪਹੁੰਚੀ ਹੋਈ ਆ, ਤਾਂ ਇਹ ਪੂਰੀ ਪੂਰੀ ਟੀਮ ਦੇ ਵੱਲੋਂ ਇੱਥੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਆ। ਤਾਂ ਇਹ ਬਹੁਤ ਵੱਡੀ ਸੇਵਾ ਵਾ ਕਿ ਕਿਸ ਤਰੀਕੇ ਇੱਥੇ ਜਦੋਂ ਜ਼ਰੂਰਤ ਪਈ ਆ, ਜਦੋਂ ਲੋੜ ਪਈ ਆ, ਤਾਂ ਉਸ ਮੌਕੇ ਤੇ ਇਹ ਜਿਹੜੇ ਕਲਾਕਾਰ ਭਰਾ ਨੇ ਉਹ ਇੱਥੇ ਪਹੁੰਚੇ ਨੇ। ਤਾਂ ਜਿੱਥੇ Inderjit Nikku ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਜੁੱਧਵੀਰ ਮਾਣਕ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੇਵਾ ਜਿਹੜੀ ਬੜੀ ਵੱਡੀ ਇੱਕ ਸੇਵਾ ਜਿਹੜੀ ਉਹ ਇਸ ਮੌਕੇ ਨਿਭਾਈ ਜਾ ਰਹੀ ਹੈ ਇਹਨਾਂ ਦੇ ਵੱਲੋਂ। ਤਾਂ ਫਿਰੋਜ਼ਪੁਰ ਦੇ ਜੋ ਸਰਹੱਦੀ ਇਲਾਕਾ ਵਾ, ਉਸ ਇਲਾਕੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਇਸ ਮੌਕੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਇੱਥੇ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਆ। ਤਾਂ ਇੰਦਰਜੀਤ ਨਿੱਕੂ ਤੇ ਉਹਨਾਂ ਦੀ ਟੀਮ ਹੈ ਜਿਹੜੀ ਉਹ ਇੱਥੇ ਪਹੁੰਚੀ ਆ ਤੇ ਉਹਨਾਂ ਦੇ ਵੱਲੋਂ ਇੱਥੇ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਤੇ ਜੇਕਰ ਤੁਸੀਂ ਵੀ ਕਿਸੇ ਕਿਸਮ ਦੀ ਸੇਵਾ ਕਰ ਸਕਦੇ ਹੋ, ਸਹਾਇਤਾ ਕਰ ਸਕਦੇ ਹੋ, ਉਹ ਜ਼ਰੂਰ ਕਰੋ। ਤੇ ਜੇਕਰ ਤੁਸੀਂ ਕਿਸੇ ਵੀ ਕਿਸਮ ਦਾ ਸਮਾਨ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਉਹ ਜਿੱਦਾਂ ਵੀਰ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਿਆ, ਉਹਨਾਂ ਦੇ ਪੇਜ ਦੇ ਉੱਪਰ ਵੀ ਜਾਣਕਾਰੀ ਆ, ਹੋਰ ਵੀ ਕਈ ਭੈਣ ਭਰਾ ਸਾਂਝੀ ਕਰ ਰਿਹਾ ਕਿ ਕਿਸ ਤਰੀਕੇ ਦੀ ਕਿਸ ਹਲਕੇ ਦੇ ਵਿੱਚ ਕਿਸ ਇਲਾਕੇ ਦੇ ਵਿੱਚ ਜ਼ਰੂਰਤ ਆ, ਉਸ ਮੁਤਾਬਕ ਲੈ ਕੇ ਆਓ। ਤੇ ਜੇਕਰ ਸਮਾਨ ਤੁਸੀਂ ਲੈ ਕੇ ਆਉਂਦੇ ਤਾਂ ਜਿਵੇਂ ਵੀਰ ਨੇ ਜ਼ਿਕਰ ਕੀਤਾ ਕਿ ਕਿਸੇ ਵੀ ਇੱਕ ਜ਼ਿੰਮੇਵਾਰ ਵਿਅਕਤੀ ਤੱਕ ਉਹ ਜ਼ਰੂਰ ਪਹੁੰਚਾਓ ਤਾਂ ਕਿ ਲੋੜਵੰਦਾਂ ਤੱਕ ਉਹ ਸਮਾਨ ਹੈ ਜਿਹੜਾ ਪਹੁੰਚ ਸਕੇ। ਤੇ ਇੱਕ ਅਰਦਾਸ ਜ਼ਰੂਰ ਕਰਿਓ ਕਿ ਪੰਜਾਬ ਦਾ ਮਾਹੌਲ ਹੈ ਜਿਹੜਾ ਫਿਰ ਤੋਂ ਪਹਿਲਾਂ ਵਾਂਗ ਹੋ ਜਾਵੇ, ਆਮ ਵਾਂਗ ਹੋ ਜਾਵੇ ਤੇ ਇਹ ਹਾਲਾਤ ਨੇ ਜਿਹੜੇ ਉਹ ਛੇਤੀ ਤੋਂ ਛੇਤੀ ਖਤਮ ਹੋ ਜਾਣ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਤਾਂ ਇਸ ਮੌਕੇ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ 'ਚ ਮੌਜੂਦ ਹਾਂ, ਜਿੱਥੇ ਹੜ੍ਹਾਂ ਦੀ ਮਾਰ ਜਿਹੜੇ ਲੋਕ ਝੱਲ ਰਹੇ ਆ। ਤਾਂ ਇਸ ਮੌਕੇ ਇੱਕ ਤਸਵੀਰ ਦੇਖੋ, ਗਾਇਕ ਇੰਦਰਜੀਤ ਨਿੱਕੂ ਨਜ਼ਰ ਆ ਰਹੇ ਹੋਣਗੇ, ਤਾਂ ਨਾਲ ਉਹਨਾਂ ਦੀ ਟੀਮ ਹੈ, ਨਾਲ ਬਾਈ ਜੁੱਧਵੀਰ ਮਾਣਕ ਨੇ। ਤਾਂ ਦੱਸ ਦਈਏ ਕਿ ਇੱਥੇ ਸੇਵਾ ਜਿਹੜੀ ਕੀਤੀ ਜਾ ਰਹੀ ਆ, ਤਾਂ ਪੰਜਾਬ ਦੇ ਜਿਹੜੇ ਕਲਾਕਾਰ ਨੇ ਉਹ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚ ਰਹੇ ਆ ਤੇ ਲੋਕਾਂ ਦੀ ਸੇਵਾ ਕਰ ਰਿਹਾ, ਸਮਾਨ ਪਹੁੰਚਾ ਰਿਹਾ। ਵੀਰੇ, ਕਿਉਂਕਿ ਵਿਪਤਾ ਬਹੁਤ ਵੱਡੀ ਆ, ਪਰ ਜਿਸ ਤਰੀਕੇ ਪੰਜਾਬ ਨਾਲ ਖੜ ਗਿਆ ਲੋਕਾਂ ਨੇ, ਮੈਨੂੰ ਲੱਗਦਾ ਕਿ ਛੋਟੀ ਲੱਗਣ ਲੱਗ ਗਈ ਆ ਹੁਣ।
ਜਦੋਂ ਜਦੋਂ ਵੀ ਸਾਡੇ ਕਿਸੇ ਪੰਜਾਬ ਦੇ ਕਿਸੇ ਪੰਜਾਬੀ ਸਿੰਗਲ ਬੰਦੇ ਤੇ ਵੀ ਪ੍ਰੋਬਲਮ ਪਈ, ਜਿਵੇਂ ਮੇਰੇ ਤੇ ਪਈ ਸੀ ਤੇ ਸਾਡੀ ਪੂਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਹੈ ਤੇ ਪ੍ਰੋਬਲਮ ਬਹੁਤ ਛੋਟੀ ਜਿਹੀ ਰਹਿ ਜਾਂਦੀ ਹੈ।
ਜੀ, ਹੂੰ
ਜਦੋਂ ਮੇਰੀ ਇਕੱਲੇ ਦੀ ਸੀ, ਅੱਜ ਤਾਂ ਪੂਰੀ ਦੁਨੀਆ ਦੀ ਪ੍ਰੋਬਲਮ ਆ, ਸਾਡੇ ਜਿੰਨੇ ਪੰਜਾਬੀ ਭੈਣ ਭਰਾ ਫਸੇ ਹੋਏ ਨੇ।
ਜੀ ਜੀ
ਤੇ ਹੁਣ ਤਾਂ ਹੜ੍ਹ ਆਇਆ ਪਿਆ, ਸਾਡੇ NRI ਭੈਣਾਂ ਭਰਾਵਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਫੰਡਸ ਆ ਰਹੇ ਨੇ, ਸਮਾਨ ਆ ਰਿਹਾ, ਪਤਾ ਹੀ ਨਹੀਂ।
ਹੂੰ
ਰਾਤੀ ਮੀਕੇ ਹੋਣਾਂ ਨੇ ਅੱਧੀ ਰਾਤੀ ਮੈਨੂੰ ਫੋਨ ਕਰਕੇ ਕਿ ਮੈਂ ਤੇਰੀ ਵੀਡੀਓ ਦੇਖੀ ਸੀ, ਤੂੰ ਉੱਥੇ ਗਿਆ ਸੀਗਾ, ਹੁਣ ਕਿੱਥੇ ਜਾਣਾ?
ਹੂੰ
ਮੈਂ ਕਿਹਾ ਮੈਂ ਸਵੇਰੇ ਉੱਧਰ ਜਾਣਾ। ਮੈਂ ਬੰਦਾ ਭੇਜਣ ਲੱਗਿਆ ਸਵੇਰੇ ਰਾਸ਼ਨ, ਉਹ ਇੱਕ ਗੱਡੀ ਮੇਰੀ ਭਰ ਕੇ ਲੈ ਜਾ, ਟਰੱਕ ਜਿਹੜਾ ਭਰ ਕੇ ਲੈ ਕੇ ਜਾਣਾ ਮੀਕੇ ਨੇ।
ਮੀਕਾ ਸਿੰਘ ਜੀ। ਅੱਛਾ ਜੀ।
ਉਹ ਤੋਂ ਬਾਅਦ ਚ ਪੂਨਮ ਸੂਦ ਦਾ ਚੰਡੀਗੜ੍ਹ ਤੋਂ ਫੋਨ ਆਇਆ, ਫਿਰ ਮੈਨੂੰ ਯੁੱਧੀ ਮਿਲ ਗਿਆ।
ਜੀ।
ਯੁੱਧੀ ਨਾਲ ਗੱਲ ਹੋਣ ਤੋਂ ਬਾਅਦ ਫਿਰ ਭੈਣ ਨਾਲ ਗੱਲ ਹੋਈ।
ਹਾਂਜੀ, ਰਾਤ।
ਹੂੰ
ਭੈਣ ਕਹਿੰਦੀ ਵੀ ਮਾਣਕ ਸਾਹਿਬ ਦੇ ਨਾਂ ਤੇ ਸਾਡੇ ਕੋਲੋਂ ਲੈ ਕੇ ਜਾਓ। ਫਿਰ ਕਰਨਾਟਕਾ ਤੋਂ ਇੱਕ ਕਪਲੇਸ਼ਾ ਸਾਡੀ ਭੈਣ ਆ ਕੋਈ, ਮੈਂ ਜਾਣਦਾ ਵੀ ਨਹੀਂ, ਉਹ ਗੋਬਿੰਦਗੜ੍ਹ ਉਹਨਾਂ ਦੇ ਪੇਕੇ ਨੇ।
ਅੱਛਾ ਜੀ।
ਮੈਨੂੰ ਕਹਿੰਦੀ ਵੀਰੇ ਮੈਂ ਇੱਦਾਂ ਪੈਸੇ ਭੇਜਣੇ ਨੇ। ਮੈਂ ਕਿਹਾ ਭੈਣ ਮੇਰੇ ਕੋਲ ਨਾ ਕਰਿਓ ਇਹੋ ਜਿਹਾ ਕੁਛ, ਵੀ ਮੈਨੂੰ ਇਹ ਜ਼ਿੰਮੇਵਾਰੀ ਵੱਡੀ ਲੱਗਦੀ ਹੈ।
ਹੂੰ
ਕਹਿੰਦੀ ਵੀਰੇ ਮੈਨੂੰ ਪਤਾ ਤੁਸੀਂ ਜਿੰਨੀ ਇਮਾਨਦਾਰੀ ਨਾਲ ਲੱਗੇ ਹੋਏ ਹੋ, ਵੀ ਪਲੀਜ਼ ਮੈਨੂੰ ਹੋਰ ਰਸਤਾ ਮਿਲ ਨਹੀਂ ਰਿਹਾ ਕੋਈ।
ਜੀ।
ਫਿਰ ਸਵੇਰੇ ਉਹਨਾਂ ਦਾ ਲੱਖ ਰੁਪਏ ਇੱਥੇ ਜਿਹੜਾ ਅੱਜ ਚਾਰਾ ਫੀਡ ਮੱਝਾਂ ਲਈ ਇੱਥੇ ਆਇਆ, ਉਹ 'ਚ ਪੈਸੇ ਉਹਨਾਂ ਦੇ ਪਾਏ ਨੇ, ਕੁਝ ਪੈਸੇ ਬਚੇ ਨੇ, ਉਹ ਸਵੇਰੇ ਅਸੀਂ ਜਿਹੜੇ ਬਾਕੀ ਜਗ੍ਹਾ 'ਤੇ ਪਾਉਣੇ ਨੇ।
ਹੂੰ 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 ਜੀ।
ਸੋ ਬੜੀ ਜਗ੍ਹਾ ਤੋਂ ਜਿਹੜੀ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਕਿਸੇ ਚੰਗੇ ਕੰਮ ਲਈ ਤੁਰਦੇ ਹਾਂ ਨਾ, ਜਿਵੇਂ ਸਾਨੂੰ ਕਈ ਵਾਰ ਮਨ 'ਚ ਹੁੰਦਾ ਕਿ ਯਾਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਚੰਗੇ ਕੰਮ ਲਈ ਤੁਰਨ ਲਈ ਤੁਹਾਨੂੰ ਪੈਸਾ ਨਹੀਂ ਚਾਹੀਦਾ, ਤੁਹਾਡੇ ਅੰਦਰ ਇਮਾਨਦਾਰੀ ਨਾਲ ਜਨੂਨ ਚਾਹੀਦਾ ਕੰਮ ਕਰਨ ਲਈ ਕਿ ਅਸੀਂ ਕਰਨਾ ਚਾਹੁੰਦੇ ਹਾਂ।
ਹੂੰ ਜੀ। ਵੀਰੇ, ਇੱਥੇ ਦੀ ਗੱਲ ਕਰਾਂ ਜੀ, ਕਿਸ ਤਰੀਕੇ ਦੀ ਸੇਵਾ ਤੁਸੀਂ ਲੈ ਕੇ ਪਹੁੰਚੇ ਹੋ, ਕਿਹੜਾ ਕਿਹੜਾ ਸਮਾਨ ਹੈ ਅੱਜ? ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਕਾਫੀ ਦਿਨਾਂ ਤੋਂ ਤੁਸੀਂ ਸੇਵਾ ਵੀ ਨਿਭਾ ਰਹੇ ਹੋ ਜੀ।
ਇੱਥੇ ਆ ਪੂਰੇ ਪਿੰਡ ਲਈ ਸਮਾਨ ਲਿਆਂਦਾ ਜੀ, ਜਿੰਨੇ ਇੱਥੇ 108 ਘਰ ਨੇ, 108 ਘਰਾਂ ਲਈ ਜੋ ਜੋ ਇਹਨਾਂ ਨੇ ਰਿਕੁਆਇਰਮੈਂਟਸ ਲਿਖਾਈਆਂ ਸੀਗੀਆਂ, ਜਿਹਦੇ ਵਿੱਚ ਮੱਛਰਦਾਨੀਆਂ ਨੇ, ਤਰਪਾਲਾਂ ਨੇ, ਸੈਨੀਟਰੀ ਪੈਡਸ ਨੇ ਜਿਹੜੇ ਸਾਡੀਆਂ ਭੈਣਾਂ ਲਈ, ਮੈਡੀਸਨ, ਆਟਾ, ਚਾਵਲ ਤੇ ਓਡੋਮੋਸ, ਮਾਚਿਸ, ਮੋਮਬੱਤੀਆਂ, ਟਾਰਚ, ਮੈਨੂੰ ਲੱਗਦਾ ਕੋਈ ਚੀਜ਼ ਹੋਣੀ ਨਹੀਂ, ਦਹੀਂ ਦੇ ਕੱਪ, ਜਿੰਨੀਆਂ ਚੀਜ਼ਾਂ ਸੀ ਸਾਨੂੰ ਲੱਗਿਆ ਰੂਟੀਨ 'ਚ, ਬਿਸਕਟਸ, ਨਮਕੀਨ, ਜਿੰਨੀਆਂ ਚੀਜ਼ਾਂ ਸਾਨੂੰ ਲੱਗਦਾ ਜ਼ਰੂਰਤ ਰੂਟੀਨ 'ਚ ਹੁੰਦੀ ਹੈ ਨਾ, ਵੀ ਜਿਹੜੀ ਜੇ ਕਿਤੇ ਪਾਣੀ ਵੀ ਜ਼ਿਆਦਾ ਹੋਵੇ ਉਹਦੇ ਬਾਵਜੂਦ ਵੀ ਇਹ ਚੱਕ ਕੇ ਖਾ ਸਕਣ, ਉਹ ਸਭ ਕੁਝ ਲਿਆਂਦਾ ਗਿਆ।
ਜੀ। ਵੀਰੇ, ਜੇਕਰ ਪੂਰੇ ਪੰਜਾਬ ਦੀ ਗੱਲ ਕਰਾਂ, ਤੁਸੀਂ ਵੱਖੋ ਵੱਖ ਇਲਾਕਿਆਂ ਦੇ ਵਿੱਚ ਜਾ ਕੇ ਆਏ ਹੋ ਜੀ, ਜਿਸ ਤਰੀਕੇ ਜੀ।
ਆ ਦੇਖੋ, ਸਾਰੀ ਮੈਡੀਕਲ ਕਿਟਸ ਨੇ, ਇਹਦੇ ਵਿੱਚ ਕੋਈ ਚੀਜ਼ ਨਹੀਂ ਐਸੀ ਹੋਣੀ ਜਿਹੜੀ ਤੁਹਾਨੂੰ ਨਹੀਂ ਦਿਖੂਗੀ। ਇਦਾਂ ਦੀਆਂ ਕਿਟਸ ਬਣਾ ਕੇ ਲਿਆਂਦੀਆਂ ਨੇ ਤਾਂ ਕਿ ਆ ਡੋਲੋ ਡੋਲੋ ਸਭ ਕੁਝ ਪਿਆ, ਜੋ ਰੂਟੀਨ 'ਚ ਕੋਈ ਇਨਫੈਕਸ਼ਨ ਹੈ, ਚੈਸਟ ਇਨਫੈਕਸ਼ਨ ਹੈ, ਗਲੇ ਦੀ ਕੋਈ ਇਨਫੈਕਸ਼ਨ ਹੈ, ਕੋਈ ਜ਼ੁਕਾਮ ਹੋ ਗਿਆ, ਖੰਘ ਹੋ ਗਈ, ਬੁਖਾਰ ਹੋ ਗਿਆ, ਸਿਰ ਦਰਦ ਹੋ ਗਿਆ, ਲੱਤਾਂ ਲਈ ਨੀਮ ਦਾ ਉਹ ਤੇਲ ਲਿਆਂਦਾ।
ਸ਼ੁਰੂਆਤੀ ਲੱਛਣਾਂ ਦੀ ਗੱਲ ਕਰ।